ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਇੱਕ ਅੱਜ ਦੇ ਹੋਰ ਨਵੇਂ ਬਲੌਗ ਦੇ ਵਿੱਚ। ਤੇ ਆਸ ਕਰਦੇ ਹਾਂ ਤੁਸੀਂ ਸਾਰੇ ਬਿਲਕੁਲ ਠੀਕ ਹੋਵੋਗੇ। ਤੇ ਕੱਲ੍ਹ ਜਿਹੜੇ ਬੈਂਗਣ ਬੈਂਗਣੀ ਬਈ ਆਪਣੀ ਵਿਕੀ ਨਹੀਂ ਤੀ ਨਾ, ਕਹਿੰਦਾ ਸਵੇਰੇ ਵਿਕੂਗੀ। ਜਦ ਕੱਲ੍ਹ ਅਸੀਂ ਰੱਖ ਕੇ ਆਏ ਤੇ ਤੁਹਾਨੇ ਦੇਖਿਆ ਹੀ ਹੋਣਾ ਪਿਛਲਾ ਬਲੌਗ। ਤੇ ਬੈਂਗਣ ਮੈਂ ਅੱਜ ਕਰਿਆ ਤਾ ਆੜ੍ਹਤੀਏ ਨੂੰ ਫੋਨ, ਬੈਂਗਣ ਆਪਣੇ ਲੱਗੇ 9 ਰੁਪਈਏ। ਚੱਲ ਫਿਰ ਵੀ ਠੀਕ ਤੇ, ਪਰ ਸਾਈਜ਼ ਮਾ ਥੋੜ੍ਹੇ ਜਿਹੇ ਛੋਟੇ ਹੋ ਰਹੇ ਵੀ ਬੜੇ ਨਹੀਂ ਹੈ ਤੇ ਫਿਰ ਵੀ ਘੱਟ ਆ ਰੇਟ ਜੀ ਉਹਦੇ ਹਿਸਾਬ ਨਾਲ, ਜਿਵੇਂ ਠੰਡ ਪੈ ਰਹੀ ਕੋਰਾ, ਸਬਜ਼ੀਆਂ ਸੁਬਜ਼ੀਆਂ ਘੱਟ ਹੋ ਰਹੀਆਂ, ਉਹਦੇ ਹਿਸਾਬ ਨਾਲ ਘੱਟ ਆ। ਚਲੋ ਬਾਕੀ ਠੀਕ ਆ, ਜਿਵੇਂ ਲਗੇ ਵੇ ਆ ਹੋ ਜਾਣਗੇ, ਮਤਲਬ ਬੈਂਗਣ ਬੈਂਗਣੀ ਮਿਲਾ ਕੇ 400-500 ਕੇ ਹੋ ਜਾਣਗੇ। ਚੱਲ ਛੇਵੇਂ ਸੱਤਵੇਂ ਦਿਨ ਇੰਨੇ ਕੁ ਦੇ ਹੋ ਜਾਣ, ਵਧੀਆ ਹੋ ਜਾ। ਚਲੋ ਮੂੰਗਫਲੀਆਂ ਵੀ ਖਾਣੇ ਨੂੰ ਤਾਂ ਲਗਾ ਵਧੀਆ, ਪਰ ਸਵੇਰੇ ਪਤਾ ਲਗਾ, ਰਾਤ ਨੂੰ ਤਾਂ ਖਾਈ ਜਹਾਂ ਬੈਠੇ ਦੇ ਤੇਰੇ ਦੀ, ਦੇ ਤੇਰੇ ਦੀ। ਇਹ ਵੀ ਦੇਖੋ ਗੰਦ ਕਿੰਨਾ ਪਿਆ ਵਾ, ਫੋਲ ਕੇ ਫੋਲ ਕੇ ਮੂੰਗਫਲੀਆਂ ਕੇ। ਹਾਂਜੀ ਮਿੱਤਰੋ, ਤੇ ਇੱਕ ਹੋਰ ਤੁਹਾਨੂੰ ਨਵੀਂ ਗੱਲ ਦੱਸਣੀ ਸੀ। ਅੱਜ ਆ 31 ਦਸੰਬਰ, ਅੱਜ ਕੇ ਦਿਨ ਹੁੰਦਾ ਮੇਰਾ ਜਨਮ ਦਿਨ ਤੇ ਕੱਲ੍ਹ ਨੂੰ ਨਵਾਂ ਸਾਲ। ਮਤਲਬ ਅੱਜ ਤੇ ਹੀ ਲੋਕ ਤਿਆਰੀਆਂ ਜੀ ਕਰਨ ਲੱਗ ਜਾਣ ਨਵੇਂ ਸਾਲ ਦੀਆਂ। ਰਾਤ ਨੂੰ ਅੱਜ ਚੰਗਾ ਸ਼ਹਿਰਾਂ ਸ਼ੂਰਾਂ ਮਾ ਗਾਹ ਪਵਾ, ਉਹ ਹੋਵਾ ਵੀ ਨਵਾਂ ਸਾਲ ਚੜ੍ਹੇਗਾ, ਇੰਜੋਏ ਕਰਾਂ ਲੋਕ। ਤੇ ਮਾਰਾ ਤੋਂ ਜਨਮ ਦਿਨ, ਨਵਾਂ ਸਾਲ ਸਾਰਾ ਬਾਈ ਉਰੀ ਹੋਵੇਗਾ। ਤੇ ਜੇ ਤਾਂ ਕਿਸੇ ਯਾਰ ਦੋਸਤ ਨੂੰ ਫੋਨ ਫਾਨ ਕਰਿਆ ਵੀ ਅੱਜ ਮਨਾਉਣਾ ਤੇਰਾ ਜਨਮ, ਫੇਰ ਤਾਂ ਉਰੇ ਲਿਆਵਾਂਗੇ, ਚੱਲ ਮੂੰਹ ਮਿੱਠਾ ਜਿਹਾ ਕੇਕ ਕੂਕ ਜਾਂ ਮਾੜਾ ਮੋਟਾ ਜਿਹਾ ਕੱਟ ਲੈਂਗੇ। ਨਹੀਂ ਤਾਂ ਵੀ ਫਿਰ ਆਪਣਾ ਜੋ ਕੰਮ ਰੋਜ਼ ਕੇ ਹੋਵਾਂ, ਅੱਜ ਵੀ ਤੋੜਨੇ ਆ ਥੋੜ੍ਹੇ ਜਿਹੇ ਟਮਾਟਰ ਜੇ, ਦੋ ਕੁ ਕਰੇਟ ਦੇਖਾਂ ਜੇ ਹੋ ਗਏ। ਬਾਕੀ ਜਨਮ ਦਿਨ ਮੇਰਾ ਵਧੀਆ ਦਿਨ ਆਵਾ, ਨਵਾਂ ਸਾਲ ਵੀ ਹੋ ਜਾ ਤੇ ਆਪਣਾ ਮੇਰਾ ਜਨਮ ਦਿਨ ਵੀ ਮਨ ਜਾ। ਹਾਂ ਚਲੋ। ਲੈ ਵੀ ਮਿੱਤਰੋ, ਖੇਤ ਮਾ ਤਾਂ ਕਰਨ ਲੱਗ ਰਹੇ ਤੇ ਕੰਮ ਜਾ, ਬਸ ਉੱਧਰ ਜਦੇ ਫੋਨ ਆ ਗਿਆ ਤਾਏ ਕੇ ਮੁੰਡਿਆਂ ਦਾ, ਕਹਾ ਜੀ ਬਾਗੜ ਜਾਣਾ, ਬਾਗੜ ਜਾਣਾ, ਕਹਾ ਨਵਾਂ ਸਾਲ ਹੈ। ਉਹੀ ਸਲਾਹ ਜੀ ਬਣ ਗਈ। ਕਹਿ ਤਾਂ ਮੈਨੂੰ ਕਿੰਨੇ ਦਿਨਾਂ ਕੇ ਰਹੇ ਤੇ ਆ, ਪਰ ਮੈਂ ਜਵਾਬ ਜਿਹਾ ਦੇਈ ਗਿਆ, ਮੈਂ ਕਿਹਾ ਛੱਡ ਯਾਰ, ਕਿਹੜਾ ਜਾਗਾ। ਫਿਰ ਮੈਂ ਕਿਹਾ ਚੱਲ ਘੁੰਮ ਆਉਂਦੇ ਹਾਂ, ਨਵਾਂ ਸਾਲ ਆ। ਇਸ ਕਰਕੇ ਜਾ ਰਹੇ ਹਾਂ ਜੀ ਹੁਣ ਖੇਤ ਮਾ, ਖੇਤ ਮਾ ਹੀ ਆ ਰਿਹਾ ਗੱਡੀ ਲੈ ਕੇ, ਬਸ ਉੱਥੀ ਤੇ ਫਿਰ ਲੰਘ ਜਾਏਂਗੇ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਅਗਲਾ ਕਾ ਸਫ਼ਰ। ਲੈ ਵੀ ਮਿੱਤਰੋ, ਪਹੁੰਚ ਗਏ ਹਮ, ਘਰਾਚੋਂ ਪਾਰ ਕਰਕੇ ਬਾਗੜ ਜਾ ਰਹੇ ਹਾਂ ਰਾਜਸਥਾਨ ਮਾ, ਗੋਗਾ ਮਾੜੀ ਮਾ। ਤੇ ਰਸਤੇ ਮਾ ਠੰਡ ਬਹੁਤ ਆ, ਪਰ ਚੱਲ ਜਾ ਰਹੇ ਹਾਂ, ਦੇਖਦੇ ਹਾਂ ਕਿੰਨੇ ਕੁ ਟਾਈਮ ਤੱਕ ਪਹੁੰਚਾਂ। ਲੱਗ ਜਾਏਗੇ ਮੈਨੂੰ ਲੱਗਾ 2 ਕੁ ਘੰਟੇ ਹੋਰ ਉਰੇ ਤੇ। ਬਣਾਈ ਜਾ।
ਤੇਰੇ ਤੋਂ ਬਗੈਰ ਰੱਬ ਰੱਖੇ ਤੇਰੀ ਖੈਰ ਯਾਰਾ, ਤੇਰੇ ਤੋਂ ਬਗੈਰ ਦਿਲ ਲੱਗਦਾ ਨੀ ਮੇਰਾ ਦਿਲਦਾਰਾ ਵੇ ਲੰਬਿਆਂ ਰੂਟਾਂ ਤੇ। ਮੈਨੂੰ ਰੱਖ ਲੈ ਕਲਿੰਡਰ ਯਾਰਾ ਵੇ ਲੰਮਿਆਂ ਰੂਟਾਂ ਤੇ।
ਉਹ ਬਿੱਲੋ ਹੋਰ ਗੱਲ ਕਹਿ, ਹੋਰ ਗੱਲ ਕਹਿ ਨੀ ਮੌਜਾਂ ਘਰੇ ਬੈਠੀ ਲੈ। ਹੋਰ ਗੱਲ ਕਹਿ ਨੀ ਮੌਜਾਂ ਘਰੇ ਬੈਠੀ ਲੈ। ਕੈਲ ਕੱਚੀਏ ਛਮਕ ਮੁਟਿਆਰੇ ਨੀ ਵਾਟਾਂ ਵਿੱਚ ਉੱਡ ਜਾਊਗਾ। ਤੇਰਾ ਰੰਗ ਨੀ ਸ਼ਰਬਤੀ ਨਾਰੇ ਨੀ ਵਾਟਾਂ ਵਿੱਚ ਉੱਡ ਜਾਊਗਾ।
छोटे बच्चे की लेनी हमने।
ਆ ਵੀ ਸਰਦੂਲਗੜ੍ਹ ਢਾਬੇ 'ਤੇ ਰੋਟੀ ਲੱਗੇ ਆ ਖਾਣ, ਫਿਰ ਚੱਲਦੇ ਆ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਆ। ਲੈ ਵੀ ਮੰਜੇ ਢਵਾ ਲਈਏ ਬਾਹਰ।
ਭੇਜੀ ਮੇਰੇ ਨਾਲ।
ਭੇਜ ਦਿਆਂਗਾ ਜੀ। ਬਾਹਰ ਧੁੱਪ ਨਿਕਲ ਗਈ ਬਈ, ਧੁੱਪ ਮਾ ਨਜ਼ਾਰਾ ਆ ਰਿਹਾ, ਧੁੱਪ ਮਾ ਹੀ ਖਾਂਗੇ।
ਹੈ
ਮਿਲੋ ਬਲੌਗਰ ਨੂੰ। ਕਰਦੇ ਬੰਦ ਬਸ।
ਇੱਕ ਤਾਂ ਖੁਸ਼ ਹੈ।
ਤੇ ਛਕ ਰਹੇ ਆ ਹੁਣ ਪਰੌਂਠੇ।
ਸਾਨੂੰ ਬਈ ਹੁਣ
ਥਾਲਾਂ ਕਰਤੀਆਂ ਵਿਹਲੀਆਂ।
ਏ ਲੜਦਾਰ।
ਚਲ ਹੁਣ ਚਾਹ ਪੀਨੇ ਆ।
ਅੱਧਾ ਅੱਧਾ।
ਲਈ ਸਪੈਸ਼ਲ ਚਾਹ। ਚਾਹ ਦੇਖਣ ਨੂੰ ਤਾਂ ਬਹੁਤ ਵਧੀਆ ਲੱਗ ਰਹੀ ਹੈ ਬਈ, ਬਾਕੀ ਪੀ ਕੇ ਦੇਖਾਂ। ਰਾਜਸਥਾਨ ਟੀਲੇ ਕੇ ਪਾਸ 10:30 ਵਜੇ ਕੇ 11 ਕੁ ਵਜੇ ਦੇ ਤੁਰ ਪਏ ਤੇ ਅਸੀਂ, 10:45, 6, 6:15 ਹੋ ਗਏ ਇਹ ਪਹੁੰਚੇ ਆ ਬਈ। ਖਾਸੇ ਘੰਟੇ ਲੱਗ ਗਏ ਮੈਨੂੰ, ਵਿੱਚ ਨੂੰ ਘੰਟਾ ਕੁ ਰੋਟੀ ਖਾਣ ਮੈਂ ਲੱਗ ਗਿਆ।
ਉਹਦਾ ਨਾਲਾ ਨਾਲਾ ਦੇਖੀ।
ਹਾਂ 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 ਹਾਂ। ਬਹੁਤ ਭੀੜ ਆ ਬਈ, ਉਹ ਬਹੁਤ ਦੂਰ ਤੇ ਲਾਈਨ ਆ ਰਹੀ ਆ, ਬਹੁਤ ਦੂਰ ਤੇ, ਉਹ ਪਰਾਂ ਦੇ ਹੈਂ। ਦੇਖਦੇ ਆ ਮੱਥਾ ਕਿਸ ਤਰ੍ਹਾਂ ਟਿਕੇਗਾ ਬਈ ਇੰਨੀ ਭੀੜ ਮਾ।
ਦਰਬਾਰ ਪਾ ਚਲੋ, ਦਰਬਾਰ ਪਾ।
ਬਈ ਝੂਲੇ ਵੀ ਲੱਗੇ ਵੇ ਉਰੇ ਤੋਂ। ਬਾਗੜ ਗੁੱਗਾ ਮਾੜੀ ਰਾਜਸਥਾਨ। ਬਹੁਤ ਇਕੱਠ ਹੈ। ਇਹ ਵੀ ਬਹੁਤ ਬਹੁਤ ਜ਼ਿਆਦਾ ਲਾਈਨ ਆ, ਬਹੁਤ ਬੜੀ ਮੇਨ ਗੁੱਗਾ ਮਾੜੀ ਚ ਵੀ ਲਾਗੇ ਲਾਈਨ ਮਾ। ਲੈ ਵੀ ਲਵੇ ਆ ਗਏ ਦਰਬਾਰ ਕੇ। ਲੈ ਵੀ ਲਵੇ ਆ ਗਏ।
ਲੈ ਵੀ ਜਮੀ ਦਰਵਾਜ਼ੇ ਕੇ ਗੇਟ ਪਾ ਆ ਗਏ ਦਰਬਾਰ ਦੇ। ਮੱਥਾ ਟੇਕ ਲਿਆ ਬਾਈ, ਹੁਣ ਜਾ ਰਹੇ ਅੱਗੇ। ਬਈ 12 ਵੱਜ ਗਏ, ਨਵਾਂ ਸਾਲ ਹੋ ਗਿਆ, ਹੈਪੀ ਨਿਊ ਈਅਰ ਆਲ। ਆਹ ਦੇਖੋ ਜੀ, ਬਾਗੜ ਮਾ ਗੁੱਗਾ ਜ਼ਾਹਰ ਪੀਰ ਜੀ ਕੇ ਦਰਬਾਰ ਪਾ ਨਵੇਂ ਸਾਲ ਕੀ ਰੌਣਕ। ਪੂਰੀ ਆਤਿਸ਼ਬਾਜ਼ੀ, ਪਟਾਕੇ ਫੁੱਲ ਚੱਲ ਰਹੇ ਆ ਬਾਈ। ਉਧਰ ਨੂੰ ਲੈ। Happy New Year to all. ਆਸ ਕਰਦਾ ਕਿ ਨਵਾਂ ਸਾਲ ਤੁਹਾਡੇ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਇੱਕ ਵਾਰ ਫੇਰ ਸਾਰਿਆਂ ਨੂੰ ਹੈਪੀ ਨਿਊ ਈਅਰ ਜੀ। ਆਸ ਕਰਦਾ ਇਹ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ।
ਹੈਪੀ ਨਿਊ ਈਅਰ ਬਾਈ ਸਾਰਿਆਂ ਨੂੰ। ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। 12 ਵੱਜ ਗਏ, ਨਵਾਂ ਸਾਲ ਚੜ੍ਹ ਗਿਆ।
ਲੈ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਜਿਹੜੀ ਅਸੀਂ ਉੱਥੇ ਬਾਗੜ ਦੀ ਯਾਤਰਾ ਦੀ ਤੇ ਆਂਦੇ ਵੇ ਮੂਸੇ ਵਾਲੇ ਦੇ ਪਿੰਡ ਮੂਸੇ ਵੀ ਗਏ ਤੇ ਜੀ, ਉਹ ਅਸੀਂ ਵੀਡੀਓ ਦੋ ਪਾਰਟਾਂ 'ਚ ਬਣਾਵਾਂਗੇ ਜੀ। ਤੇ ਪਹਿਲੇ ਪਾਰਟ ਦੀ ਵੀਡੀਓ ਹੁਣ ਪਾ ਰਹੇ ਹਾਂ। ਤੇ ਜਿਹੜਾ ਇਹਦਾ ਲੰਬੀ ਹੋਣੇ ਕਰਕੇ ਨਾ ਵੀਡੀਓ ਜੀ, ਦੋ ਪਾਰਟ ਇਹਦੇ ਬਣਨਗੇ ਤੇ ਦੂਜੀ ਪਾਰਟ ਦੀ ਵੀਡੀਓ ਅਗਲੇ ਬਲੌਗ ਮਾ ਵੀ।